ਆੜਾ ਪੜ ਗਈ ਬਚਨੀਏ ਲੌਂਗ ਡੱਬੀ ਵਿੱਚ ਪਾ ਕੇ, ਨੀ ਕਿਹਨੇ ਤੇਰੀ ਘੜੀ ਜੰਜੀਰੀ, ਨੀ ਕਿਹਨੇ ਤੇਰੀ ਘੜੀ ਜੰਜੀਰੀ, ਹਰੀਆਂ ਡੋਰਾਂ ਪਾ ਕੇ ਮੁੰਡਿਆਂ ਪਛਾਣ ਲਈ, ਤੁਰਦੀ ਹੁਲਾਰਾ ਖਾ ਕੇ ਮੁੰਡਿਆਂ ਪਛਾਣ ਲਈ, ਤੁਰਦੀ ਹੁਲਾਰਾ ਖਾ ਕੇ ਮੁੰਡਿਆਂ ਪਛਾਣ ਲਈ, ਤੁਰਦੀ ਹੁਲਾਰਾ ਖਾ ਕੇ ਮੁੰਡਿਆਂ ਪਛਾਣ ਲਈ। ਮੇਰੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਮੇਰੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਕਾਹਨੂੰ ਮਾਰਦਾ ਜੱਟਾ ਲਲਕਾਰੇ, ਮੈਂ ਕੁੜੀ ਪਟਿਆਲੇ ਸ਼ਹਿਰ ਦੀ, ਮਾਰੂ ਘੋਟਣਾ ਦਿਖਾ ਦੂੰ ਦਿਨੇ ਤਾਰੇ, ਮੈਂ ਕੁੜੀ ਪਟਿਆਲੇ ਸ਼ਹਿਰ ਦੀ, ਮਾਰੂ ਘੋਟਣਾ ਦਿਖਾ ਦੂੰ ਦਿਨੇ ਤਾਰੇ, ਮੈਂ ਕੁੜੀ ਪਟਿਆਲੇ ਸ਼ਹਿਰ ਦੀ। ਚੰਨ ਕੋਲੇ ਚਾਨਣੀ ਆਕਾਸ਼ ਕੋਲੇ ਟਾਹਲੀ, ਚੰਨ ਕੋਲੇ ਚਾਨਣੀ ਆਕਾਸ਼ ਕੋਲੇ ਟਾਹਲੀ, ਅਕਲ ਬਿਨਾਂ ਜੀ ਗੋਰਾ ਰੰਗ ਜਾਵੇ ਖਾਲੀ, ਅਕਲ ਬਿਨਾਂ ਜੀ ਗੋਰਾ ਰੰਗ ਜਾਵੇ ਖਾਲੀ। ਚੰਨ ਕੋਲੇ ਚਾਨਣੀ ਆਕਾਸ਼ ਕੋਲੇ ਤਾਰਾ, ਚੰਨ ਕੋਲੇ ਚਾਨਣੀ ਆਕਾਸ਼ ਕੋਲੇ ਤਾਰਾ, ਅਕਲ ਹੋਵੇ ਜੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਜੀ ਭਾਵੇਂ ਰੰਗ ਹੋਵੇ ਕਾਲਾ। ਗੋਰੀ ਚਿੱਟੀ ਕਾਠ ਦੀ ਮੈਂ ਪੱਖੀ ਬਣਾਉਣੀ ਆਂ, ਗੋਰੀ ਚਿੱਟੀ ਕਾਠ ਦੀ ਮੈਂ ਪੱਖੀ ਬਣਾਉਣੀ ਆਂ, ਸੋਨੇ ਦੀਆਂ ਲਵਾ ਦੇ ਤੂੰ ਧਾਰਾਂ ਮੇਰੇ ਹਾਣੀਆਂ, ਬੈਠ ਕੇ ਸਰ੍ਹਾਣੇ, ਬੈਠ ਕੇ ਸਰ੍ਹਾਣੇ ਚੱਲ ਮਾਰਾਂ ਮੇਰੇ ਹਾਣੀਆਂ, ਬੈਠ ਕੇ ਸਰ੍ਹਾਣੇ, ਬੈਠ ਕੇ ਸਰ੍ਹਾਣੇ ਚੱਲ ਮਾਰਾਂ ਮੇਰੇ ਹਾਣੀਆਂ, ਬੈਠ ਕੇ ਸਰ੍ਹਾਣੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਵੱਡਾ ਵੇ, ਚੜ੍ਹਦੇ ਪਾਸੇ ਸਕੂਲ ਸੁਣੀਂਦਾ, ਚੜ੍ਹਦੇ ਪਾਸੇ ਸਕੂਲ ਸੁਣੀਂਦਾ, ਛਿਪਦੇ ਪਾਸੇ ਅੱਡਾ ਵੇ, ਹਿਰਨੀ ਵਰਗੀ ਤੋਰ ਸੁਣੀਂਦੀ, ਹਿਰਨੀ ਵਰਗੀ ਤੋਰ ਸੁਣੀਂਦੀ, ਸੜਕ 'ਚ ਥਾਂ ਥਾਂ ਗੱਡਾ, ਦੱਸ ਹਰਨਾਮ ਕੁਰੇ ਕਿਵੇਂ ਲੰਘਾਈਏ ਗੱਡਾ, ਦੱਸ ਹਰਨਾਮ ਕੁਰੇ ਕਿਵੇਂ ਲੰਘਾਈਏ ਗੱਡਾ, ਦੱਸ ਹਰਨਾਮ ਕੁਰੇ ਕਿਵੇਂ ਲੰਘਾਈਏ ਗੱਡਾ, ਦੱਸ ਹਰਨਾਮ ਕੁਰੇ। ਛੱਜ ਓਹਲੇ ਛਾਨਣੀ ਪਰਾਤ ਓਹਲੇ ਆਂਡਾ, ਛੱਜ ਓਹਲੇ ਛਾਨਣੀ ਪਰਾਤ ਓਹਲੇ ਆਂਡਾ, ਕੱਲ੍ਹ ਮੈਂ ਵਿਆਹੀ ਅੱਜ ਨੌਕਰ ਜਾਂਦਾ, ਕੱਲ੍ਹ ਮੈਂ ਵਿਆਹੀ ਅੱਜ ਨੌਕਰ ਜਾਂਦਾ, ਕੱਲ੍ਹ ਮੈਂ ਵਿਆਹੀ ਅੱਜ ਨੌਕਰ ਜਾਂਦਾ। ਛੱਜ ਓਹਲੇ ਛਾਨਣੀ ਪਰਾਤ ਵਿੱਚ ਛੋਲੇ, ਛੱਜ ਓਹਲੇ ਛਾਨਣੀ ਪਰਾਤ ਵਿੱਚ ਛੋਲੇ, ਛੱਡ ਕੇ ਨੀ ਜਾਂਦਾ ਚੰਨਣ ਬਾਗ ਦੀਏ ਕੋਇਲੇ, ਛੱਡ ਕੇ ਨੀ ਜਾਂਦਾ ਚੰਨਣ ਬਾਗ ਦੀਏ ਕੋਇਲੇ, ਛੱਡ ਕੇ ਨੀ ਜਾਂਦਾ ਚੰਨਣ ਬਾਗ ਦੀਏ ਕੋਇਲੇ।
ਸੱਸੇ ਨੀ ਅੱਜ ਗੱਲ ਮੁਕਾ ਲੈ, ਪੁੱਤ ਆਪਣੇ ਨੂੰ ਫੇਰ ਵਿਆਹ ਲੈ। ਸੱਸੇ ਨੀ ਅੱਜ ਗੱਲ ਮੁਕਾ ਲੈ, ਪੁੱਤ ਆਪਣੇ ਨੂੰ ਫੇਰ ਵਿਆਹ ਲੈ। ਪੇਕਿਆਂ ਦੇ ਘਰ ਦਿਨ ਕੱਟ ਲੂੰ ਮੈਂ, ਬਾਬਲ ਹਲੇ ਜਿਉਂਦਾ। ਸੱਸੇ ਨੀ ਤੇਰਾ ਲਾਡਲਾ ਨਿਤ ਦਾਰੂ ਪੀ ਕੇ ਆਉਂਦਾ। ਸੱਸੇ ਨੀ ਤੇਰਾ ਲਾਡਲਾ ਨਿਤ ਦਾਰੂ ਪੀ ਕੇ ਆਉਂਦਾ। ਸੱਸੇ ਨੀ ਤੇਰਾ ਲਾਡਲਾ ਨਿਤ ਦਾਰੂ ਪੀ ਕੇ ਆਉਂਦਾ। ਸੱਸੇ ਨੀ ਤੇਰਾ ਲਾਡਲਾ। ਜੇ ਮੁੰਡਿਆ ਮੈਂ ਬਾਹਲੀ ਸੋਹਣੀ, ਵੇਖ ਲੈ ਮੂਹਰੇ ਬਹਿ ਕੇ ਵੇ। ਜੇ ਤੈਨੂੰ ਮੈਂ ਬਾਹਲੀ ਜੱਚਦੀ, ਜੇ ਤੈਨੂੰ ਮੈਂ ਬਾਹਲੀ ਜੱਚਦੀ, ਲੈ ਜਾ ਲਾਵਾਂ ਲੈ ਕੇ ਵੇ। ਸੱਸ ਮੇਰੀ ਨੂੰ ਮਾਂ ਤੇਰੀ ਨੂੰ, ਸੱਸ ਮੇਰੀ ਨੂੰ ਮਾਂ ਤੇਰੀ ਨੂੰ ਪੁੱਛ ਲਾ ਕੋਲ ਬਿਠਾ ਕੇ ਵੇ। ਸੁਰਖੀ ਬਿੰਦੀ ਪਰਸ ਮੋਢੇ ਤੇ, ਸੁਰਖੀ ਬਿੰਦੀ ਪਰਸ ਮੋਢੇ ਤੇ, ਕਰੂੰ ਨੌਕਰੀ ਆ ਕੇ ਵੇ। ਤੂੰ ਬਣਾ ਲਈਂ ਚਾਹ ਸਵੇਰੇ, ਤੂੰ ਬਣਾ ਲਈਂ ਚਾਹ ਸਵੇਰੇ, ਬੇਬੇ ਲਾਊ ਤੜਕੇ। ਪੜ੍ਹੀਆਂ ਲਿਖੀਆਂ ਦੇ ਹੱਥ ਨਾ ਆਉਂਦੇ ਰੜਕੇ, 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 ਪੜ੍ਹੀਆਂ ਲਿਖੀਆਂ ਦੇ। ਦੁੱਧ ਕੜੇ ਮਲਾਈਆਂ ਦੇ ਜ਼ੋਰ ਮਾਹੀਆ, ਦੁੱਧ ਕੜੇ ਮਲਾਈਆਂ ਦੇ ਜ਼ੋਰ ਮਾਹੀਆ, ਸੱਸ ਲੜੇ ਪੁੱਤਾਂ ਦੇ ਜ਼ੋਰ ਮਾਹੀਆ, ਸੱਸ ਲੜੇ ਪੁੱਤਾਂ ਦੇ ਜ਼ੋਰ ਮਾਹੀਆ। ਮੈਂ ਵੀ ਵਸਾਂ ਵੀਰਾਂ ਦੇ ਜ਼ੋਰ ਮਾਹੀਆ, ਮੈਂ ਵੀ ਵਸਾਂ ਵੀਰਾਂ ਦੇ ਜ਼ੋਰ ਮਾਹੀਆ, ਮੈਂ ਵੀ ਵਸਾਂ ਵੀਰਾਂ ਦੇ ਜ਼ੋਰ ਮਾਹੀਆ। ਜੇ ਮੁੰਡਿਆ ਤੂੰ ਹਲ ਨਹੀਂਓ ਜੋੜਨਾ, ਜੇ ਮੁੰਡਿਆ ਤੂੰ ਹਲ ਨਹੀਂਓ ਜੋੜਨਾ, ਅਸਾਂ ਵੀ ਨੀ ਧਰਨੀ ਦਾਲ ਮੁੰਡਿਆ, ਰੋਟੀ ਖਾਈਂ ਮਿਰਚਾਂ ਦੇ ਨਾਲ ਮੁੰਡਿਆ, ਰੋਟੀ ਖਾਈਂ ਮਿਰਚਾਂ ਦੇ ਨਾਲ ਮੁੰਡਿਆ, ਰੋਟੀ ਖਾਈਂ ਮਿਰਚਾਂ ਦੇ ਨਾਲ ਮੁੰਡਿਆ। ਆ ਨਣਦੇ ਆਪਾਂ ਮੇਲੇ ਚੱਲੀਏ, ਆ ਨਣਦੇ ਆਪਾਂ ਮੇਲੇ ਚੱਲੀਏ, ਪਾ ਕੇ ਸੂਟ ਬਦਾਮੀ ਆਪਣੀ ਦੋਨਾਂ ਦੀ, ਉਹਨਾਂ ਦੀ ਮਸਤ ਜਵਾਨੀ ਆਪਣੀ ਦੋਨਾਂ ਦੀ, ਦੋਨਾਂ ਦੀ ਮਸਤ ਜਵਾਨੀ ਆਪਣੀ ਦੋਨਾਂ ਦੀ। ਮੇਰੀ ਨਣਦ ਪੱਕੇ ਰੰਗ ਵਾਲੀ, ਪੱਟ ਲਈ ਮਰੱਬੇ ਵਾਲੇ ਨੇ। ਮੇਰੀ ਨਣਦ ਪੱਕੇ ਰੰਗ ਵਾਲੀ, ਪੱਟ ਲਈ ਮਰੱਬੇ ਵਾਲੇ ਨੇ।
ਨੱਚ ਲੋ, ਗਾ ਲੋ, ਭੰਗੜੇ ਪਾ ਲੋ, ਨੱਚ ਲੋ, ਗਾ ਲੋ, ਭੰਗੜੇ ਪਾ ਲੋ, ਪੂਰੀਆਂ ਹੋਣ ਮੁਰਾਦਾਂ ਮੇਲੇ ਜਿਉਂਦਿਆਂ ਦੇ। ਵਿਛੜ ਗਿਆਂ ਦੀਆਂ ਯਾਦਾਂ ਮੇਲੇ ਜਿਉਂਦਿਆਂ ਦੇ, ਵਿਛੜ ਗਿਆਂ ਦੀਆਂ ਯਾਦਾਂ ਮੇਲੇ ਜਿਉਂਦਿਆਂ ਦੇ, ਵਿਛੜ ਗਿਆਂ ਦੀਆਂ ਯਾਦਾਂ ਮੇਲੇ ਜਿਉਂਦਿਆਂ ਦੇ, ਵਿਛੜ ਗਿਆਂ ਦੀਆਂ ਯਾਦਾਂ ਮੇਲੇ ਜਿਉਂਦਿਆਂ ਦੇ।